ਉਰੇ ਦੇ MLA ਸਾਹਿਬ ਕੁਲਵੰਤ ਸਿੰਘ ਪੰਡੋਰੀ, ਉਹਨਾਂ ਨੇ ਪਿਛਲੇ ਦਿਨ ਇੱਕ ਪ੍ਰੈਸ ਕਾਨਫਰੰਸ ਕੀਤੀ ਤੇ ਵੱਡੇ ਵੱਡੇ ਐਲਾਨ ਕੀਤੇ, ਵੱਡੇ ਵੱਡੇ ਉਹਨਾਂ ਨੇ ਗੱਲਾਂ ਕਹੀਆਂ ਜਿਹੜੀਆਂ ਉਹਨਾਂ ਦੇ ਸਰਕਾਰ ਦੇ ਵਿੱਚ ਉਹ ਕਹਿੰਦੇ ਹੋ ਰਹੀਆਂ ਨਹੀਂ। ਤੇ ਉਹਨਾਂ ਦੇ ਝੂਠ ਤੋਂ ਅਸੀਂ, MLA ਸਾਹਿਬ ਦੇ ਝੂਠ ਤੋਂ ਅਸੀਂ ਜਾਣੂ ਕਰਵਾਈਏ। ਮੈਂ ਪੰਡੋਰੀ ਸਾਹਿਬ ਤੁਹਾਨੂੰ ਬੇਨਤੀ ਕਰਨਾ ਚਾਹਨਾ, ਕੰਪਲੈਕਸ ਤਾਂ ਬਹੁਤ ਦੂਰ ਦੀ ਗੱਲ ਆ, ਜਿਹੜੀ ਅੱਜ ਦੀ ਲੋੜ ਆ, ਜਿਵੇਂ ਸ਼ੇਰਪੁਰ ਦੇ ਵਿੱਚ ਜੇ ਸਾਡੇ ਨਸ਼ਾ ਰੋਕੂ ਕਮੇਟੀ ਵਾਲੇ ਤੇ ਗੁਰਦੁਆਰਾ ਕਮੇਟੀ ਵਾਲੇ ਨੌਜਵਾਨ ਨਾ ਹੁੰਦੇ ਤੇ ਇੱਕ ਐਡਾ ਵੱਡਾ ਕਿਸਾਨਾਂ ਦਾ ਨੁਕਸਾਨ ਹੋਣਾ ਸੀ, ਤੇ ਉਹਦਾ ਜ਼ਿੰਮੇਵਾਰ ਕੌਣ? ਲੱਗਿਆ ਹੋਇਆ ਸੀ ਟੋਲ ਟੈਕਸ, ਉਹਨੂੰ ਸਹੀ ਨਹੀਂ ਕਰਵਾਇਆ ਗਿਆ। ਤੁਹਾਡੇ ਲਵੇ ਕਰੋੜਾਂ ਰੁਪਇਆ ਭਗਵੰਤ ਮਾਨ ਜੀ ਲਵੇ ਫੰਕਸ਼ਨ ਕਰਵਾਉਣ ਦਾ, ਪ੍ਰੋਗਰਾਮ ਕਰਵਾਉਣ ਦਾ ਹੈ। ਤੁਹਾਡੇ ਲਵੇ ਇੰਨਾ, ਇਹ ਸਰਕਾਰ ਲਵੇ ਇਹ ਪੈਸਾ ਨਹੀਂ ਵੀ ਜਿੱਥੇ ਟੋਲ ਟੈਕਸ ਨੇ ਉੱਥੇ ਉੱਪੜ ਖਾਬੜ ਸੜਕ ਹੋਈ ਹੋਈ ਆ, ਕਈ ਥਾਵਾਂ ਤੇ ਫੁੱਟਪਾਥ ਬਣੇ ਹੋਏ ਨੇ, ਤੇ ਉਹਨਾਂ ਨੂੰ ਤੁਸੀਂ ਪੱਧਰ ਕਰਾ ਦਿਓ ਤੇ ਉਹਨਾਂ ਦੇ ਉੱਤੇ ਤੁਸੀਂ ਸੜਕ ਸਹੀ ਤਰੀਕੇ ਦੀ ਕਰਵਾ ਦਿਓ। ਪਰ ਤੁਸੀਂ ਜਿਹੜਾ ਪਟਿਆਲੇ ਕਰਨਲ ਕੁੱਟਿਆ ਸੀ ਤੁਹਾਡੀ ਸਰਕਾਰ ਦੇ ਵਿੱਚ, ਅੱਜ ਤੱਕ ਉਹਨੂੰ ਕੋਈ ਇਨਸਾਫ ਮਿਲ ਗਿਆ? ਇਸ ਤਰੀਕੇ ਦੇ ਤਾਂ ਤੁਹਾਡਾ ਤੁਹਾਡੀ ਸਰਕਾਰ ਦਾ ਨਜ਼ਰੀਆ ਫੌਜੀਆਂ ਦੇ ਪ੍ਰਤੀ। ਮੈਂ ਪਿੰਡਾਂ ਦੇ ਕਿੰਨੇ ਸਰਪੰਚਾਂ ਲਵੇ ਜਾ ਕੇ ਆਣਾ, ਜਿੱਥੇ ਜਿੱਥੇ ਕਿਤੇ ਕੋਈ ਪੈਸੇ ਪਏ ਨੇ ਪੁਰਾਣੇ, ਤੁਸੀਂ ਤਾਂ ਉਹਨਾਂ ਦੇ ਕਾਰਜ ਵੀ ਰੋਕੀ ਜਾਂਦੇ ਹੋ ਵੀ ਤਾਂ ਕਿ ਤੁਹਾਡੇ ਜਿਹੜੇ ਜਿਹੜੇ ਤੁਹਾਡੀ ਹਿੱਸੇ ਪੱਤੀਆਂ ਨੇ ਤੁਹਾਡੇ ਤੱਕ ਪਹੁੰਚ ਜਾਣ, ਤੰਗ ਪਰੇਸ਼ਾਨ ਕਰ ਰਹੇ ਹੋ। ਕਰੋੜਾਂ ਰੁਪਇਆ ਤਾਂ ਛੱਡੋ, ਜੇ ਤੁਹਾਡੀ ਸਰਕਾਰ ਦੁਆਰਾ ਹਾਲੇ ਤੱਕ ਇੱਕ ਪੂੰਜੀ ਵੀ ਪਹੁੰਚ ਗਈ ਹੋਵੇ ਤੇ ਅਸੀਂ ਤੁਹਾਡੇ ਦੇਣਦਾਰ ਹਾਂ। ਗੱਲ ਕਰੀਏ ਵਜੀਦਕੇ ਦੀ ਤੇ ਉੱਥੇ ਖਾਲ ਦਾ ਕੰਮ ਰੁਕਿਆ ਹੋਇਆ ਤੇ ਕਿੰਨੇ ਹੀ ਲੋਕ ਉੱਥੇ ਪਰੇਸ਼ਾਨ ਹੋ ਰਹੇ ਨੇ। ਤੁਸੀਂ ਕਹਿੰਦੇ ਹੋ ਵੀ ਨਹਿਰੀ ਪਾਣੀ ਪਿੰਡਾਂ ਤੱਕ ਪਹੁੰਚ ਗਿਆ ਸਾਡਾ, ਤੇ ਆ ਜਿਹੜੇ ਅਸੀਂ ਜਦੋਂ ਗਰਾਊਂਡ ਤੇ ਜਾਂਦੇ ਆ ਤੇ ਗਰਾਊਂਡ ਦੇ ਵਿੱਚ ਜਾ ਕੇ ਕੁਝ ਹਕੀਕਤਾਂ ਕੁਝ ਹੋਰ ਹੀ ਨਿਕਲਦੀਆਂ ਨੇ। ਪੰਡੋਰੀ ਸਾਹਿਬ,
ਪਿਛਲੇ ਦਿਨੀ ਹਲਕਾ mehal kalan ਤੋਂ ਵਿਧਾਇਕ ਕੁਲਵੰਤ ਸਿੰਘ ਪੰਡੋਰੀ ਨੇ ਪੰਜਾਬ ਸਰਕਾਰ ਦੀਆਂ ਪ੍ਰਾਪਤੀਆਂ ਦਾ ਜ਼ਿਕਰ ਕੀਤਾ ਸੀ। congress ਦੇ ਆਗੂ bunny khaira ਸਾਹਮਣੇ ਆਏ ਨੇ। ਉਹਨਾਂ ਨੇ ਕੁਝ ਸਵਾਲ ਵਿਧਾਇਕ ਕੁਲਵੰਤ ਸਿੰਘ ਪੰਡੋਰੀ ਨੂੰ ਕੀਤੇ ਨੇ। ਕਿਹੜੇ ਸਵਾਲ ਨੇ, ਆਓ ਸੁਣਦੇ ਹਾਂ।
ਪਹਿਲਾਂ ਤਾਂ ਮੈਂ ਫਤਿਹ ਦੀ ਸਾਂਝ ਕਰਦਾ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਗੱਲ ਕਰਨਾ ਚਾਹਨਾ ਵਿਧਾਨ ਸਭਾ ਹਲਕਾ mehal kalan ਦੇ ਬਾਰੇ। ਉਰੇ ਦੇ MLA ਸਾਹਿਬ ਕੁਲਵੰਤ ਸਿੰਘ ਪੰਡੋਰੀ, ਉਹਨਾਂ ਨੇ ਪਿਛਲੇ ਦਿਨ ਇੱਕ ਪ੍ਰੈਸ ਕਾਨਫਰੰਸ ਕੀਤੀ, ਪੱਤਰਕਾਰਾਂ ਨੂੰ ਬੁਲਾਇਆ ਤੇ ਵੱਡੇ ਵੱਡੇ ਐਲਾਨ ਕੀਤੇ, ਵੱਡੇ ਵੱਡੇ ਉਹਨਾਂ ਨੇ ਗੱਲਾਂ ਕਹੀਆਂ ਜਿਹੜੀਆਂ ਉਹਨਾਂ ਦੇ ਸਰਕਾਰ ਦੇ ਵਿੱਚ ਉਹ ਕਹਿੰਦੇ ਹੋ ਰਹੀਆਂ ਨਹੀਂ। ਪਰ ਜਦੋਂ ਜ਼ਮੀਨੀ ਹਕੀਕਤ ਦੇਖੀਏ ਤੇ ਇੱਕ ਵੀ ਗੱਲ ਉਹਨਾਂ ਦੀ ਕੋਈ ਪੂਰ ਚੜ੍ਹਦੀ ਨਹੀਂ ਦਿਖੀ ਸਾਨੂੰ। ਤੇ ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਪ੍ਰੈਸ ਕਾਨਫਰੰਸ ਰੱਖੀ ਆ, ਪੀਸੀ ਰੱਖੀ ਆ, ਕਿਉਂਕਿ ਅਸੀਂ ਚਾਹੁੰਦੇ ਆ ਵੀ ਹਲਕੇ ਦੇ ਲੋਕਾਂ ਨੂੰ ਸੱਚਾਈ ਪਹਿਲਾਂ ਤਾਂ ਪਤਾ ਹੀ ਆ ਤੇ ਹੋਰ ਵੀ ਜ਼ਿਆਦਾ ਜਿਹੜੀ ਉਹ ਝੂਠ ਬੋਲ ਕੇ ਇੱਕ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਹਲਕੇ ਦੇ ਲੋਕਾਂ ਨੂੰ, ਉਹਨਾਂ ਦੇ ਉਹਨਾਂ ਦੇ ਝੂਠ ਤੋਂ ਅਸੀਂ, MLA ਸਾਹਿਬ ਦੇ ਝੂਠ ਤੋਂ ਅਸੀਂ ਜਾਣੂ ਕਰਵਾਈਏ। ਜਿਵੇਂ ਕਿ ਉਹਨਾਂ ਨੇ ਗੱਲ ਕੀਤੀ ਵੀ ਇੱਕ ਉਰੇ ਕੰਪਲੈਕਸ ਬਣਾਉਣਾ ਚਾਹੁੰਦੇ ਨੇ ਉਹ, ਮੈਂ ਪੰਡੋਰੀ ਸਾਹਿਬ ਨੂੰ ਸਵਾਲ ਕਰਨਾ ਚਾਹੁੰਦਾ, ਅੱਜ ਆਪਣੇ ਉਰੇ ਫਸਲ ਪੱਕੀ ਹੋਈ ਆ ਤੇ ਰੋਜ਼ ਕਿਤੇ ਨਾ ਕਿਤੇ ਖਬਰ ਆਂਦੀ ਆ ਵੀ ਉੱਥੇ ਅੱਗ ਲੱਗ ਗਈ ਤੇ ਇੰਨੇ ਏਕੜ ਫਸਲ ਖਰਾਬ ਹੋ ਗਈ। ਤੇ ਮੈਂ ਪੰਡੋਰੀ ਸਾਹਿਬ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਕੰਪਲੈਕਸ ਤਾਂ ਬਹੁਤ ਦੂਰ ਦੀ ਗੱਲ ਆ, ਜਿਹੜੀ ਅੱਜ ਦੀ ਲੋੜ ਆ, ਜਿਵੇਂ ਸ਼ੇਰਪੁਰ ਦੇ ਵਿੱਚ ਜੇ ਸਾਡੇ ਨਸ਼ਾ ਰੋਕੂ ਕਮੇਟੀ ਵਾਲੇ ਤੇ ਗੁਰਦੁਆਰਾ ਕਮੇਟੀ ਵਾਲੇ ਨੌਜਵਾਨ ਨਾ ਹੁੰਦੇ ਤੇ ਇੱਕ ਐਡਾ ਵੱਡਾ ਕਿਸਾਨਾਂ ਦਾ ਨੁਕਸਾਨ ਹੋਣਾ ਸੀ, ਤੇ ਉਹਦਾ ਜ਼ਿੰਮੇਵਾਰ ਕੌਣ ਆ? ਪਿੱਛੇ ਕੁਰੜ ਪਿੰਡ ਕੱਲ ਦੀ ਗੱਲ ਕਰਦੇ ਆ, ਗਗਨ ਸਰਾਜ ਜੀ ਨੇ ਕੁਰੜ ਪਿੰਡ ਦੀ ਇੱਕ ਵੀਡੀਓ ਪਾ ਰੱਖੀ ਸੀਗੀ ਜਿਹਦੇ ਵਿੱਚ ਉੱਥੇ ਦੇ ਲੋਕਾਂ ਨੇ ਅੱਗ ਨੂੰ ਰੋਕਣ ਦੇ ਲਈ ਜੱਦੋ-ਜਹਿਦ ਕੀਤੀ ਪਰ ਫਾਇਰ ਬ੍ਰਿਗੇਡ ਨਹੀਂ ਪਹੁੰਚੀ। ਤੁਸੀਂ ਕੰਪਲੈਕਸ ਦੀ ਗੱਲ ਕਰਦੇ ਹੋ, ਜਿਹੜੀ ਅੱਜ ਦੀ ਲੋੜ ਆ, ਹੁਣ ਦੀ ਲੋੜ ਆ, ਤੁਸੀਂ ਫਾਇਰ ਬ੍ਰਿਗੇਡ ਕਿਉਂ ਨਹੀਂ ਲੈ ਕੇ ਆ ਸਕਦੇ? ਤੁਸੀਂ ਤੁਹਾਡੇ ਤੁਹਾਡੇ 'ਚ ਕਪੈਸਿਟੀ ਦਾ ਫਾਇਰ ਬ੍ਰਿਗੇਡ ਲੈ ਕੇ ਆਉਣ ਦੀ ਨਹੀਂ ਹੈਗੀ। ਸਰਕਾਰ ਤੋਂ ਫਾਇਰ ਬ੍ਰਿਗੇਡ ਲੈ ਕੇ ਆਉਣ ਦੇ ਲਈ ਤੁਹਾਨੂੰ ਉਹ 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 ਤਾਂ ਗੱਲ ਸੁੱਝੀ ਨਹੀਂ ਰਹੀ। ਤੁਸੀਂ ਗੱਲ ਕਰ ਰਹੇ ਹੋ ਵੱਡੀ ਕੰਪਲੈਕਸ ਦੀ, ਤੇ ਕੰਪਲੈਕਸ ਕਿਵੇਂ ਲੈ ਕੇ ਆਉਂਗੇ? ਫਿਰ ਤੁਸੀਂ ਇੱਕ ਗੱਲ ਕੀਤੀ ਵੀ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ, ਜਦੋਂ ਇੱਕ ਸਾਲ ਰਹਿ ਜਾਂਦਾ ਸੀ ਉਦੋਂ ਕੰਮ ਕਰਦੀਆਂ ਸੀ ਉਹ ਸਰਕਾਰਾਂ। ਤੇ MLA ਸਾਹਿਬ ਤੁਹਾਡੀ ਪਾਰਟੀ ਦੇ, ਤੁਹਾਡੀ ਸਰਕਾਰ ਦੇ ਤਿੰਨ ਸਾਲ ਨਿਕਲ ਚੁੱਕੇ ਨੇ ਤੇ ਤਿੰਨ ਸਾਲਾਂ ਬਾਅਦ ਤੁਹਾਨੂੰ ਯਾਦ ਆਇਆ ਵੀ, ਤੁਹਾਡੀ ਸਰਕਾਰ ਨੂੰ ਯਾਦ ਆਇਆ ਵੀ ਅਸੀਂ ਨਸ਼ਾ ਵੀ ਰੋਕਣਾ, ਅਸੀਂ ਕੰਪਲੈਕਸ ਵੀ ਬਣਾਉਣਾ ਤੇ ਅਸੀਂ ਜਿਹੜੇ ਹੋਰ ਲੋਕਾਂ ਨੂੰ ਸੁਵਿਧਾਵਾਂ ਦੇਣੀਆਂ ਨੇ ਉਹ ਵੀ ਦੇਣੀਆਂ ਨੇ। ਤਿੰਨ ਸਾਲ ਤੁਸੀਂ ਕੱਢ ਚੁੱਕੇ ਹੋ, ਹਲੇ ਤੱਕ ਤੁਹਾਡੇ ਜਿਹੜੇ ਸਾਡੀਆਂ ਬੀਬੀਆਂ ਨੇ ਉਹਨਾਂ ਨੂੰ ਇੱਕ ਹਜ਼ਾਰ ਰੁਪਇਆ ਜਿਹੜਾ ਭੱਤਾ ਹਲੇ ਤੱਕ ਨਹੀਂ ਮਿਲ ਸਕਿਆ ਤੁਹਾਡੀ ਸਰਕਾਰ ਦੇ ਜ਼ਰੀਏ। ਫਿਰ ਤੁਸੀਂ ਟੋਲ ਟੈਕਸ ਦੀ ਗੱਲ ਕੀਤੀ ਆਪਣੇ ਇੰਟਰਵਿਊ ਦੇ ਵਿੱਚ, ਕਿਉਂ ਝੂਠ ਬੋਲਦੇ ਹੋ MLA ਸਾਹਿਬ? ਕਿਉਂ ਤੁਸੀਂ ਦਿਖਾਉਂਦੇ ਹੋ? ਸਾਨੂੰ ਪਤਾ ਵੀ ਇੱਕ ਸਾਡਾ mehal kalan ਹਲਕੇ ਦਾ MLA ਕਮਜ਼ੋਰ ਆ, ਉਹ ਨਹੀਂ ਗੱਲ ਕਰ ਸਕਦਾ। ਕਿਉਂ ਤੁਸੀਂ ਫਿਰ ਆਪਣੀ ਕਮਜ਼ੋਰੀ ਲੋਕਾਂ ਅੱਗੇ ਲੈ ਕੇ ਆਉਂਦੇ ਹੋ? ਟੋਲ ਟੈਕਸ ਜਦੋਂ ਸਮਾਂ ਸਮਾਂ ਨਿਕਲ ਗਿਆ, ਉਹਦੀ ਮਿਆਦ ਪੂਰੀ ਹੋ ਗਈ, ਉਹ ਤਾਂ ਆਪਣੇ ਆਪ ਹੀ ਬੰਦ ਹੋ ਜਾਣੇ ਸੀ। ਉਲਟਾ ਟੋਲ ਟੈਕਸ ਦੇ ਉੱਤੇ ਜਿਹੜੀ ਉਹਦੀ ਭੰਡੀ ਪ੍ਰਚਾਰ ਕਰਨ ਵਾਸਤੇ ਭਗਵੰਤ ਮਾਨ ਨੇ ਕਰੋੜਾਂ ਰੁਪਇਆ ਪੰਜਾਬ ਦਾ, ਪੰਜਾਬ ਦੇ ਲੋਕਾਂ ਦਾ, ਸਰਕਾਰ ਦਾ ਖਰਾਬ ਕਰਤਾ। ਇਸ ਗੱਲ ਨੂੰ ਜਤਾਉਣ ਦੇ ਵਾਸਤੇ ਵੀ ਭਗਵੰਤ ਮਾਨ ਨੇ ਇਹ ਟੋਲ ਟੈਕਸ ਬੰਦ ਕਰਾਏ ਨੇ, ਜਦੋਂ ਕਿ ਉਹਨਾਂ ਦਾ ਸਮਾਂ ਪੂਰਾ ਹੋ ਚੁੱਕਿਆ ਸੀ, ਸਮੇਂ ਤੋਂ ਬਾਅਦ ਉਹ ਆਪਣੇ ਆਪ ਬੰਦ ਹੋ ਜਾਣੇ ਸੀ। ਪਰ ਟੋਲ ਟੈਕਸ ਖਤਮ ਹੋਣ ਤੋਂ ਬਾਅਦ ਜਿਹੜੀ ਉੱਥੇ ਦੀ ਜਗ੍ਹਾ ਜਿੱਥੇ ਲੱਗਿਆ ਹੋਇਆ ਸੀ ਟੋਲ ਟੈਕਸ, ਉਹਨੂੰ ਸਹੀ ਨਹੀਂ ਕਰਵਾਇਆ ਗਿਆ। ਤੁਹਾਡੇ ਲਵੇ ਕਰੋੜਾਂ ਰੁਪਇਆ ਭਗਵੰਤ ਮਾਨ ਜੀ ਲਵੇ ਫੰਕਸ਼ਨ ਕਰਵਾਉਣ ਦਾ, ਪ੍ਰੋਗਰਾਮ ਕਰਵਾਉਣ ਦਾ ਹੈ, ਤੁਹਾਡੇ ਲਵੇ ਇੰਨਾ, ਇਹ ਸਰਕਾਰ ਲਵੇ ਇਹ ਪੈਸਾ ਨਹੀਂ ਵੀ ਜਿੱਥੇ ਟੋਲ ਟੈਕਸ ਨੇ ਉੱਥੇ ਉੱਪੜ ਖਾਬੜ ਸੜਕ ਹੋਈ ਹੋਈ ਆ, ਕਈ ਥਾਵਾਂ ਤੇ ਫੁੱਟਪਾਥ ਬਣੇ ਹੋਏ ਨੇ, ਤੇ ਉਹਨਾਂ ਨੂੰ ਤੁਸੀਂ ਪੱਧਰ ਕਰਾ ਦਿਓ ਤੇ ਉਹਨਾਂ ਦੇ ਉੱਤੇ ਤੁਸੀਂ ਸੜਕ ਸਹੀ ਤਰੀਕੇ ਦੀ ਕਰਵਾ ਦਿਓ।
ਫਿਰ ਗੱਲ ਚੱਲੀ ਵੀ ਟੋਲ ਟੈਕਸ ਤੇ ਅਸੀਂ ਪਟਲੇ ਤੇ ਪਰ ਲੁੱਕ ਵੀ ਪੈ ਰਹੀ ਆ। ਲੁੱਕ ਜਿਹੜੀ ਪੈ ਰਹੀ ਹੈਗੀ ਆ ਮੁੱਲਾਪੁਰ ਤੋਂ ਪੈ ਕੇ ਦੱਦਾ ਹੋਰ ਤੱਕ ਆ ਕੇ ਖਤਮ ਹੋ ਗਈ। MLA ਸਾਹਿਬ, ਤੁਹਾਡੇ ਹਲਕੇ ਦੇ ਵਿੱਚ ਸੜਕਾਂ ਦਾ ਕੀ ਹਾਲ ਆ? ਤੁਸੀਂ ਚੱਲੋਗੇ ਸ਼ੇਰਪੁਰ ਤੋਂ, ਸ਼ੇਰਪੁਰ ਤੋਂ ਚੱਲੋ ਤੁਸੀਂ, ਸ਼ੇਰਪੁਰ ਤੋਂ ਟਿੱਬੇ, ਪੰਜ ਗਰਾਈਆ, ਮਨਾਲ, ਮਨਾਲ ਤੋਂ ਅੱਗੇ ਆਪਾਂ ਜਦੋਂ ਪੰਡੋਰੀ ਤੱਕ, ਤੁਹਾਡੇ ਆ ਹਲਕਾ ਤੁਹਾਡਾ ਪਵਦਾ ਪਿੰਡਾ, ਪੰਡੋਰੀ ਤੱਕ ਆਉਂਦੇ ਆ ਤਾਂ ਤੁਹਾਨੂੰ ਦੇਖਿਆ ਉੱਥੇ ਕਿੰਨੇ ਟੋਏ ਹੋਏ ਹੋਏ ਨੇ, ਕਿੰਨੇ ਐਕਸੀਡੈਂਟ ਹੋਣ ਦਾ ਖਤਰਾ ਹੈਗਾ, ਇੱਕ ਇੱਕ ਫੁੱਟ ਟੋਏ ਪਏ ਹੋਏ ਨੇ। ਤੁਹਾਡੇ ਤੋਂ ਆਪਣੇ ਹਲਕੇ ਦੀ ਖਬਰਸਾਰ ਲਿੱਤੀ ਨਹੀਂ ਜਾਂਦੀ ਤੇ ਤੁਸੀਂ ਗੱਲ ਕਰਦੇ ਹੋ ਬਾਹਰਲੇ ਹਲਕਿਆਂ ਦੀ। ਆਪਣੇ ਹਲਕੇ ਦੀ ਗੱਲ ਕਰੋ ਜਿੱਥੇ ਹਲਕੇ ਤੇ ਤੁਸੀਂ MLA ਬਣੇ ਹੋਏ ਹੋ। ਫੇਰ ਇਹਨਾਂ ਨੇ ਸ਼ਹੀਦਾਂ ਦੀ ਗੱਲ ਕੀਤੀ ਵੀ ਸਾਡੀ ਸਰਕਾਰ ਦੇ ਵਿੱਚ ਤਾਂ ਅਸੀਂ ਸ਼ਹੀਦਾਂ ਨੂੰ ਇੱਕ ਕਰੋੜ ਰੁਪਏ ਦੇ ਦਿੰਦੇ ਆ। ਸਰ, ਚੰਗੀ ਗੱਲ ਆ, ਦੇਣਾ ਚਾਹੀਦਾ ਮੁਆਵਜ਼ਾ ਸ਼ਹੀਦਾਂ ਨੂੰ, ਪਰ ਤੁਸੀਂ ਜਿਹੜਾ ਪਟਿਆਲੇ ਕਰਨਲ ਕੁੱਟਿਆ ਸੀ ਤੁਹਾਡੀ ਸਰਕਾਰ ਦੇ ਵਿੱਚ, ਅੱਜ ਤੱਕ ਉਹਨੂੰ ਕੋਈ ਇਨਸਾਫ ਮਿਲ ਗਿਆ? ਕਰਨਲ ਸਾਹਿਬ ਦੀ ਵਾਈਫ, congress ਕਰਨਲ ਸਾਹਿਬ ਦੇ ਕਰਨਲ ਸਾਹਿਬ ਦੀ ਪਤਨੀ, ਸਾਡੀ ਭੈਣ ਤੁਹਾਡੇ ਕੋਲੇ ਆਈ, ਉਹਨੇ ਨਿਆਂ ਦੀ ਗੁਹਾਰ ਕੀਤੀ, ਤੁਸੀਂ ਉਹਨੂੰ ਯਕੀਨ ਦਵਾ ਕੇ ਭੇਜਿਆ। ਇਸ ਤਰੀਕੇ ਦੇ ਤਾਂ ਤੁਹਾਡਾ ਤੁਹਾਡੀ ਸਰਕਾਰ ਦਾ ਨਜ਼ਰੀਆ ਫੌਜੀਆਂ ਦੇ ਪ੍ਰਤੀ। ਇਹ ਤਾਂ ਇੱਕ ਪਾਲਿਸੀ ਬਣਾਤੀ ਤੁਹਾਨੇ ਵਾਹ ਵਾਹੀ ਲੈਣ ਵਾਸਤੇ ਵੀ ਇੱਕ ਕਰੋੜ ਰੁਪਏ ਦੇ ਰਹੇ ਆ। ਜਿਹੜਾ ਬੰਦਾ ਜਿੰਦਾ ਜਾਗਦਾ, ਜਿਹਨੂੰ ਤੁਹਾਡੀ ਪੰਜਾਬ ਤੁਹਾਡੀ ਪੰਜਾਬ ਪੁਲਿਸ ਦੇ ਕਈ ਅਧਿਕਾਰੀਆਂ ਨੇ ਕੁੱਟਤਾ ਤੇ ਤੁਹਾਨੂੰ ਤੁਸੀਂ ਆਪ ਉਹਨੇ ਸੱਤਾ ਦੇ ਵਿੱਚੋਂ ਤੇ ਉਹਨੂੰ ਕੀ ਇਨਸਾਫ ਦਵਾਇਆ? ਸਾਡੇ ਸਵਾਲ ਨੇ, ਸਵਾਲਾਂ ਦੇ ਕੋਈ ਜਵਾਬ ਹੈ ਤੁਹਾਡੇ ਲਵੇ? ਫੇਰ ਤੁਸੀਂ ਗੱਲ ਕੀਤੀ ਜੀ ਕਰੋੜਾਂ ਰੁਪਇਆ ਪਿੰਡਾਂ ਦੇ ਵਿੱਚ ਆ ਗਿਆ। ਮੈਂ ਪਿੰਡਾਂ ਦੇ ਕਿੰਨੇ ਸਰਪੰਚਾਂ ਲਵੇ ਜਾ ਕੇ ਆਣਾ, ਜਿੱਥੇ ਜਿੱਥੇ ਕਿਤੇ ਕੋਈ ਪੈਸੇ ਪਏ ਨੇ ਪੁਰਾਣੇ, ਤੁਸੀਂ ਤਾਂ ਉਹਨਾਂ ਦੇ ਕਾਰਜ ਵੀ ਰੋਕੀ ਜਾਂਦੇ ਹੋ ਵੀ ਤਾਂ ਕਿ ਤੁਹਾਡੇ ਜਿਹੜੇ ਜਿਹੜੇ ਤੁਹਾਡੀ ਹਿੱਸੇ ਪੱਤੀਆਂ ਨੇ ਤੁਹਾਡੇ ਤੱਕ ਪਹੁੰਚ ਜਾਣ, ਤੰਗ ਪਰੇਸ਼ਾਨ ਕਰ ਰਹੇ ਹੋ। ਕਰੋੜਾਂ ਰੁਪਇਆ ਤਾਂ ਛੱਡੋ, ਜੇ ਤੁਹਾਡੀ ਸਰਕਾਰ ਦੁਆਰਾ ਹਾਲੇ ਤੱਕ ਇੱਕ ਪੂੰਜੀ ਵੀ ਪਹੁੰਚ ਗਈ ਹੋਵੇ ਤੇ ਅਸੀਂ ਤੁਹਾਡੇ ਦੇਣਦਾਰ ਹਾਂ। ਸਰਪੰਚ ਤਾਂ ਤੁਹਾਡੇ ਆਪਣੇ ਹਲਕੇ ਦੇ, mehal kalan ਹਲਕੇ ਦੇ ਧਾਹਾਂ ਮਾਰ ਰਹੇ ਨੇ। ਪੰਡੋਰੀ ਸਾਹਿਬ, ਕਿਉਂ ਝੂਠ ਬੋਲਦੇ ਹੋ ਇੰਨਾ? ਤੇ ਮੈਂ ਤੁਹਾਡੇ ਤੁਸੀਂ ਵਿਕਾਸ ਦੀ ਗੱਲ ਕਰਦੇ ਹੋ, ਤੁਹਾਡਾ ਵਿਕਾਸ ਦੇਖ ਲਿਆ। ਚੰਨਣਵਾਲ ਪਿੰਡ ਹਲੇ ਉੱਥੇ ਜਿਹੜਾ ਰਜਵਾਹਾ ਬਣਾਇਆ ਸੀਗਾ ਤੇ ਰਜਵਾਹਾ ਬਣੇ ਨੂੰ ਸਟਾਰਟ ਹੋਏ ਨੂੰ ਹਲੇ ਉਹਦੀ ਪਾਣੀ ਦੀ ਕਪੈਸਿਟੀ ਤਾਂ ਵੱਧ ਸੀ ਤੇ ਮੈਨੂੰ ਲੱਗਦਾ ਤੀਹ ਕਿਊਬਿਕ ਪਾਣੀ ਛੱਡਿਆ ਹੋਣਾ ਉਹਦੇ ਵਿੱਚ, ਤੇ ਉਹਦੇ ਜਿਹੜਾ ਚਾਲੀ ਫੁੱਟ ਪਾੜ ਪੈ ਗਿਆ, ਜਿਹਦੇ ਵਿੱਚ ਪਾੜ ਪੈਣ ਦੇ ਕਾਰਨ ਸਾਡੇ ਕਿਸਾਨਾਂ ਦਾ ਜਿਹੜਾ ਫਸਲ ਆ ਉਹ ਬਰਬਾਦ ਹੋ ਗਈ। ਤੇ ਜਿਹੜੀ ਤੁਹਾਡਾ ਵਿਕਾਸ ਦੀ ਦਰ ਆ ਨਾ, ਤੇ ਇਹ ਵਿਕਾਸ ਆ ਜਿਹੜਾ, ਜਦੋਂ ਅਸੀਂ ਠੇਕੇਦਾਰ ਨਾਲ ਗੱਲ ਕੀਤੀ ਤੇ ਉਹਨੇ ਡਰਦੇ ਡਰਦੇ ਕਿਹਾ ਵੀ ਯਾਰ ਸਾਨੂੰ ਸਾਡੇ ਤੋਂ MLA ਸਾਹਿਬ ਕਮਿਸ਼ਨ ਹੀ ਇੰਨਾ ਲੈ ਗਏ ਤੇ ਅਸੀਂ ਮਟੀਰੀਅਲ ਕਿਸ ਤਰੀਕੇ ਦੇ ਨਾਲ, ਅਸੀਂ ਆਪਣੇ ਪੈਸੇ ਵੀ ਪੂਰੇ ਕਰਨੇ ਨੇ, ਕਿਸ ਤਰੀਕੇ ਦੇ ਨਾਲ ਮਟੀਰੀਅਲ ਅਸੀਂ ਚੰਗਾ ਪਾ ਦਿੰਦੇ। ਤੇ ਇਹ ਤਾਂ ਤੁਹਾਡੇ ਵਿਕਾਸ ਦੇ ਗੱਲਾਂ ਨੇ। ਤੇ ਵਜੀਦ ਕੇ ਖੁਰਦ, ਵਜੀਦ ਕੇ ਗੱਲ ਕਰੀਏ ਵਜੀਦ ਕੇ ਦੀ, ਤੇ ਉੱਥੇ ਖਾਲ ਦਾ ਕੰਮ ਰੁਕਿਆ ਹੋਇਆ ਤੇ ਕਿੰਨੇ ਹੀ ਲੋਕ ਉੱਥੇ ਪਰੇਸ਼ਾਨ ਹੋ ਰਹੇ ਨੇ। ਤੁਸੀਂ ਕਹਿੰਦੇ ਹੋ ਵੀ ਨਹਿਰੀ ਪਾਣੀ ਪਿੰਡਾਂ ਤੱਕ ਪਹੁੰਚ ਗਿਆ ਸਾਡਾ, ਤੇ ਆ ਜਿਹੜੇ ਅਸੀਂ ਜਦੋਂ ਗਰਾਊਂਡ ਤੇ ਜਾਂਦੇ ਆ ਤੇ ਗਰਾਊਂਡ ਦੇ ਵਿੱਚ ਜਾ ਕੇ ਕੁਝ ਹਕੀਕਤਾਂ ਕੁਝ ਹੋਰ ਹੀ ਨਿਕਲਦੀਆਂ ਨੇ। ਪੰਡੋਰੀ ਸਾਹਿਬ, ਸਕੂਲਾਂ ਦੀ ਗੱਲ ਕਰਦੇ ਆ, ਇਹ ਪਾਗਲ ਹੋਏ ਹੋਏ ਨੇ। ਆਮ ਆਦਮੀ ਪਾਰਟੀ ਦੇ ਜਿਹੜੇ MLA ਨੇ ਤੇ ਮੰਤਰੀ ਨੇ, ਇੱਕ ਚੀਜ਼ ਪਿੱਛੇ ਪਾਗਲ ਹੋ ਗਏ। ਇਹਨਾਂ ਨੂੰ ਐ ਲੱਗਦਾ ਜਿਹੜਾ ਨੀਂਹ ਪੱਥਰ ਆ ਵੀ ਇੱਕ ਸ਼ਕਤੀ ਦਾ ਪੁੰਜ ਮਿਲ ਗਿਆ ਸਾਨੂੰ, ਸ਼ਾਇਦ ਆਉਣ ਵਾਲੇ ਟਾਈਮ ਦੇ ਵਿੱਚ ਇਹਦੇ ਜ਼ਰੀਏ ਅਸੀਂ ਸਰਕਾਰ ਬਣਾ ਜਾਂਗੇ ਦੁਬਾਰਾ ਦੋ ਹਜ਼ਾਰ ਸਤਾਈ ਦੇ ਵਿੱਚ। ਮੈਂ ਗੱਲ ਕਰਨਾ ਚਾਹੁੰਦਾ ਜਿਹੜੇ ਤਾਂ ਸਕੂਲ ਨੇ, ਜਾਂ ਤਾਂ ਉਹ congress ਪਾਰਟੀ ਦੇ ਜਦੋਂ ਵਿਜੇਂਦਰ ਸਿੰਗਲਾ ਜੀ ਮੰਤਰੀ ਹੁੰਦੇ ਸੀ, ਉਹਦੇ ਵਿੱਚ ਉਹਨਾਂ ਦੀ ਡਿਵੈਲਪਮੈਂਟ ਹੋਈ ਹੋਈ ਆ। ਇਹ ਉਹਨਾਂ ਡਿਵੈਲਪਮੈਂਟ ਦੇ ਉੱਤੇ ਸਿਰਫ ਇੰਨੀ ਕੁ ਕੰਧ ਨੂੰ ਤੋੜਦੇ ਨੇ, ਉਹਦੇ ਵਿੱਚ ਨੀਂਹ ਪੱਥਰ ਫਿੱਟ ਕਰਦੇ ਨੇ, ਉਹਦੀ ਕਲੀ ਪੁੱਚੀ ਕਰਦੇ ਨੇ ਤੇ ਉਸ ਤੋਂ ਬਾਅਦ ਉੱਥੇ ਜਾ ਕੇ ਇਹ ਆਪਣਾ ਉਦਘਾਟਨ ਕਰਨ ਚਲੇ ਜਾਂਦੇ ਨੇ ਨੀਂਹ ਪੱਥਰ ਦਾ। ਇਹੋ ਜਿਹੀ ਤਾਂ ਇਹਨਾਂ ਦੀ ਸੋਚ ਆ। ਤੇ ਕਈ ਥਾਵਾਂ ਦੇ ਉੱਤੇ ਜਿੱਥੇ ਇਹ ਕੱਲ ਛਿੰਨੀਵਾਲ ਪਿੰਡ ਜਾ ਕੇ ਉਦਘਾਟਨ ਕਰਕੇ ਆਏ ਨੇ ਗਿਆਰਵੀਂ ਬਾਰ੍ਹਵੀਂ ਦੇ ਸਕੂਲ ਦਾ, ਤੇ ਉਹ ਸਕੂਲ ਦੇ ਵਿੱਚ ਸੱਠ ਤੋਂ ਸੱਤਰ ਤੋਂ ਅੱਸੀ ਬੱਚੇ ਪੜ੍ਹਦੇ ਨੇ। ਤੇ ਮੈਂ ਮੀਡੀਆ ਦੇ ਥਰੂ ਦੱਸਣਾ ਚਾਹੁੰਦਾ ਬਾਈ ਜੀ, ਉੱਥੇ ਤੁਹਾਨੂੰ ਕੀ ਲੱਗਦਾ ਵੀ ਕਿੰਨੇ ਅਧਿਆਪਕ ਹੋਣੇ ਚਾਹੀਦੇ ਨੇ? ਇਹ ਅਧਿਆਪਕ ਤਾਂ ਲੈ ਕੇ ਆ ਨਹੀਂ ਸਕਦੇ, ਸਿਰਫ ਇੱਕ ਅਧਿਆਪਕ ਸੱਠ ਸੱਤਰ ਬੱਚਿਆਂ ਦੇ, ਅੱਸੀ ਬੱਚਿਆਂ ਦੇ ਉੱਤੇ ਆ ਜੀ। ਕੀ ਭਵਿੱਖ ਬਣੂਗਾ ਬੱਚਿਆਂ ਦਾ? ਇਹੋ ਜਿਹੇ ਸਕੂਲ ਨੂੰ ਅਸੀਂ ਚੱਟਣਾ। ਤੁਸੀਂ ਜਿਹੜਾ ਵਿਕਾਸ ਕਰਨ ਨੂੰ ਕਹਿੰਦੇ ਹੋ, ਪਹਿਲਾਂ ਸਕੂਲ ਦੇ ਵਿੱਚ ਜਿਹੜੇ ਬੱਚਿਆਂ ਨੂੰ ਪੜ੍ਹਾਉਣਾ ਟੀਚਰਾਂ ਨੇ, ਉਹ ਤਾਂ ਤੁਸੀਂ ਪੂਰੇ ਕਰਵਾਓ। ਤੁਸੀਂ ਕੰਪਲੈਕਸ ਲੈਣ ਦੀ ਵੱਡੀ ਵੱਡੀ ਗੱਲਾਂ ਕਰਦੇ ਹੋ, ਤੁਹਾਡੇ ਟੀਚਰ ਤਾਂ ਲੈ ਕੇ ਆਏ ਨਹੀਂ ਜਾਂਦੇ, ਤੁਹਾਡੇ ਤੋਂ ਅਧਿਕਾਰੀ ਤਾਂ ਲੈ ਕੇ ਆਏ ਨਹੀਂ ਜਾਂਦੇ, ਹਸਪਤਾਲਾਂ ਦੇ ਵਿੱਚ ਡਾਕਟਰ ਤਾਂ ਲੈ ਕੇ ਆਏ ਨਹੀਂ ਜਾਂਦੇ, ਤੁਹਾਡੇ ਤੋਂ ਤੁਹਾਡੇ ਤੋਂ ਤੁਹਾਡੇ ਆਪਣੇ ਹਲਕੇ ਦੇ ਵਿੱਚ ਕੋਈ ਜਿਹੜੀਆਂ ਯੋਗ ਸੁਵਿਧਾਵਾਂ ਨੇ ਉਹ ਤਾਂ ਲੈ ਕੇ ਆਏ ਨਹੀਂ ਜਾਂਦੀਆਂ। ਇੱਕ ਫਾਇਰ ਬ੍ਰਿਗੇਡ ਦੀ ਉਰੇ ਕਮੀ ਆ, ਰੋਜ਼ ਅੱਗ ਲੱਗਦੀ ਆ। ਐਸਡੀਐਮ ਸਾਹਿਬ ਧੂਰੀ ਵਾਲੇ ਕਹਿ ਗਏ ਵੀ ਉੱਥੇ ਸ਼ੇਰਪੁਰ ਦੇ ਵਿੱਚ ਲਗਾਤਾਰ ਉੱਥੇ ਫਾਇਰ ਬ੍ਰਿਗੇਡ ਖੜੇਗੀ। ਇਹ ਤਾਂ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਨਸ਼ਾ ਰੋਕੂ ਕਮੇਟੀ ਦਾ, ਉੱਥੇ ਦੇ ਪਿੰਡਾਂ ਦੇ ਆਸੇ-ਪਾਸੇ ਦੇ ਪਿੰਡਾਂ ਦੇ ਲੋਕਾਂ ਦਾ, ਜੁਝਾਰੂ ਨੌਜਵਾਨ ਸਾਥੀਆਂ ਦਾ, ਗੁਰਦੁਆਰਾ ਸ਼ੇਰਪੁਰ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਮਿਲ ਕੇ ਉਸ ਅੱਗ ਨੂੰ ਬੁਝਾਇਆ, ਨਹੀਂ ਤੇ ਕਿੱਡਾ ਵੱਡਾ ਹਾਦਸਾ ਹੋਣਾ ਸੀ ਜਿਹਦੇ ਵਿੱਚ ਪੰਡੋਰੀ ਸਾਹਿਬ ਦਾ ਜਵਾਬ ਦੇਣਾ ਔਖਾ ਹੋ ਜਾਣਾ ਸੀ। ਤੇ ਪੰਡੋਰੀ ਸਾਹਿਬ, ਤੁਸੀਂ ਕੀ ਤੁਸੀਂ ਗਏ ਹੋ ਮੀਡੀਆ ਦੇ ਵਿੱਚ ਬਹਿ ਕੇ ਵੱਡੀਆਂ ਵੱਡੀਆਂ ਗੱਲਾਂ ਕਰਨੀਆਂ, ਤੇ ਤੁਸੀਂ ਗਰਾਊਂਡ ਦੇ ਵਿੱਚ ਗਰਾਊਂਡ ਦੇ ਉੱਤੇ ਇਹਨਾਂ ਲੋਕਾਂ ਦੇ ਲਈ ਜਿਹੜੇ ਲੋਕ ਲੋ ਲੋੜਵੰਦ ਨੇ ਅੱਜ, ਜਿਨ੍ਹਾਂ ਦੀ ਫਸਲ ਜਿਨ੍ਹਾਂ ਦੀ ਫਸਲ ਸੜ ਚੁੱਕੀ ਆ, ਜਿਨ੍ਹਾਂ ਦੇ ਮੁਆਵਜ਼ਾ ਮਿਲਣਾ ਚਾਹੀਦਾ, ਜਿਨ੍ਹਾਂ ਦੇ ਕੱਲ ਤੂਫਾਨ ਆਇਆ ਪਰਸੋਂ ਤੇ ਉਹਦੇ ਵਿੱਚ ਲੋਕਾਂ ਦੇ ਜਿਹੜੇ ਟਾਵਰ ਉੱਡ ਚੁੱਕੇ ਨੇ, ਜਿਹੜੇ ਲੋਕਾਂ ਦੀ ਫੈਕਟਰੀਆਂ ਨੇ ਉਹ ਬਰਬਾਦ ਹੋ ਚੁੱਕੀਆਂ ਨੇ, ਤੇ ਸੜਕ ਇਸ ਤਰੀਕੇ ਦੇ ਨਾਲ ਜਿੱਥੇ ਤੱਕ ਹਾਲੇ ਤੱਕ ਸਾਫ਼ ਨਹੀਂ ਕੀਤੀ ਗਈ ਸੜਕ, ਤੁਹਾਡੀ ਜਿਹੜੀ ਸੜਕ ਆ ਉਹਦੇ ਉੱਤੇ ਦਰਖਤ ਗਿਰੇ ਹੋਏ ਨੇ, ਤੇ ਸਾਫ਼ ਪਤਾ ਲੱਗਦਾ ਜਿਹੜੀ ਇਹ ਸਰਕਾਰ ਆ ਝੂਠ ਦਾ ਪਲੰਦਾ ਇੱਕ ਤਿਆਰ ਕਰ ਰਹੀ ਹੈ। ਇਹ ਝੂਠ ਦੇ ਜ਼ਰੀਏ ਦੋ ਹਜ਼ਾਰ ਪਿਛਲੀ ਇਲੈਕਸ਼ਨ ਇਹਨਾਂ ਨੇ ਜਿੱਤੀ ਤੇ ਸੱਤਾ ਚ ਆਈ, ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਹ ਝੂਠ ਦੇ ਜ਼ਰੀਏ ਆਣਾ ਚਾਹੁੰਦੇ ਜਾਂ ਚਾਹੁੰਦੀ ਹੈ। ਅੰਤ ਦੇ ਵਿੱਚ ਦੋ ਗੱਲਾਂ ਜ਼ਰੂਰ ਹੋਰ ਕਹੂੰਗਾ ਮੈਂ। ਇਹ ਬਾਬਾ ਸਾਹਿਬ ਦੀ ਗੱਲ ਕਰਦੇ ਨੇ ਵੀ ਸ਼ੇਰਨੀ ਸਿੱਖਿਆ ਸ਼ੇਰਨੀ ਦਾ ਦੁੱਧ ਆ, ਤੇ ਬਾਈ ਜੀ ਉਹੀ ਦੁੱਧ ਤੁਸੀਂ ਵੀ ਪੀਤਾ ਹੋਇਆ, ਉਹੀ ਦੁੱਧ ਚੀਮਾ ਸਾਹਿਬ ਨੇ ਵੀ ਪੀਤਾ ਹੋਇਆ। ਜਿਹੜੇ ਐਸੀ ਭਾਈਚਾਰੇ ਦੇ ਲੀਡਰ ਨੇ ਨਾ ਤੁਹਾਡੇ ਪਾਰਟੀ ਦੇ, ਤੁਹਾਡੀ ਮੰਤਰੀ ਬਣੇ ਬੈਠੇ ਨੇ ਚੀਮਾ ਸਾਹਿਬ, ਉਹਨਾਂ ਦੇ ਆਪਦੇ ਪਿੰਡ ਦੇ ਵਿੱਚ ਬਲਘੌਰ ਦੇ ਵਿੱਚ ਬੁੱਤ ਲੱਗਣ ਤੋਂ ਮਨਾਹੀ ਕਰਤੀ, ਬੁੱਤ ਨਹੀਂ ਲੱਗਣ ਦਿੱਤਾ ਅੰਬੇਡਕਰ ਸਾਹਿਬ ਦਾ। ਉਹ ਤਾਂ ਅਸੀਂ ਸੰਵਿਧਾਨ ਰਕਸ਼ਕ ਟੀਮ ਦੇ ਜ਼ਰੀਏ ਗਏ ਉੱਥੇ, ਉੱਥਾਂ ਦੇ ਉੱਥੇ ਦੇ ਲੋਕਾਂ ਨੂੰ ਥਾਪੜਾ ਦਿੱਤਾ ਤੇ ਉਹਨਾਂ ਦੀ ਸਟੇ ਲੈ ਲਈ ਸੀ। ਦੂਸਰੇ ਤੁਹਾਡੀ ਝਾੜੂ ਵਾਲੇ ਲੋਕਾਂ ਨੇ, ਝਾੜੂ ਵਾਲੇ ਜਿਹੜੇ ਉੱਥੇ ਵਰਕਰ ਨੇ, ਉਹਨਾਂ ਦੀ ਸਟੇ ਤੜਵਾਈ ਤੇ ਉੱਥੇ ਬੁੱਤ ਲਗਵਾਉਣ ਦਾ ਇੱਕ ਪ੍ਰਬੰਧ ਕਰਵਾਇਆ ਗਿਆ ਅੰਬੇਡਕਰ ਸਾਹਿਬ ਦਾ। ਇਹ ਜੀ ਅੰਬੇਡਕਰ ਸਾਹਿਬ ਦੇ ਪ੍ਰਤੀ ਤੁਹਾਡੀ ਸੋਚ, ਅੱਜ ਤੁਹਾਡੀ ਅੱਜ ਪੰਜਾਬ ਦੇ ਵਿੱਚ ਅੰਬੇਡਕਰ ਸਾਹਿਬ ਦੇ ਬੁੱਤ ਦੇ ਉੱਤੇ ਲਗਾਤਾਰ ਅਟੈਕ ਹੋ ਰਹੇ ਨੇ। ਅੰਮ੍ਰਿਤਸਰ ਦੇ ਵਿੱਚ ਅਟੈਕ ਹੋਇਆ, ਮੂਰਤੀ ਭੰਨਣ ਦੀ ਕੋਸ਼ਿਸ਼ ਕੀਤੀ ਗਈ। ਫਿਰ ਉਸ ਤੋਂ ਬਾਅਦ ਅੰਬੇਡਕਰ ਸਾਹਿਬ ਦੇ ਬੁੱਤ ਦੇ ਉੱਤੇ ਖਾਲਿਸਤਾਨ ਦੇ ਨਾਅਰੇ ਲਿਖ ਦਿੱਤੇ ਜਾਂਦੇ ਨੇ। ਅੱਜ ਤੱਕ ਕੋਈ ਪੁੰਨੂ ਦੇ ਉੱਤੇ ਕਾਰਵਾਈ ਨਹੀਂ ਕੀਤੀ ਹੈ। ਕੋਈ ਕਾਰਵਾਈ ਹੈ ਤੁਹਾਨੇ ਕੋਈ ਕੀਤਾ ਹੈ ਜਾਂ ਕੋਈ ਕਾਰਵਾਈ ਵਾਲਾ ਕੰਮ? ਤੁਸੀਂ ਕਿਸ ਤਰੀਕੇ ਦੇ ਨਾਲ ਅੰਬੇਡਕਰ ਸਾਹਿਬ ਦੀ ਤੇ ਸ਼ਹੀਦ ਭਗਤ ਸਿੰਘ ਜੀ ਦੀ ਫੋਟੋ ਆਪਣੇ ਪਿੱਛੇ ਲਗਾਈ ਬੈਠੇ ਹੋ? ਤੁਹਾਨੂੰ ਤਾਂ ਇਸ ਗੱਲ ਦੇ ਉੱਤੇ ਅਸੀਂ ਲਾਹਨਤਾਂ ਪਾਉਂਦੇ ਆ, ਜਿਹਨਾਂ ਦੇ ਜ਼ਰੀਏ ਤੁਸੀਂ ਲੜ ਕੇ ਲੋਕਤੰਤਰ ਦਾ ਨਾਮ ਲੈ ਕੇ, ਆਪਣਾ ਬਾਬਾ ਸਾਹਿਬ ਦਾ ਨਾਮ ਲੈ ਕੇ, ਸ਼ਹੀਦ ਭਗਤ ਸਿੰਘ ਜੀ ਦਾ ਨਾਮ ਲੈ ਕੇ ਸੱਤਾ ਚ ਆਏ ਤੇ ਉਹਨਾਂ ਦੇ ਹੀ ਬੁੱਤਾਂ ਦੇ ਉੱਤੇ ਅੱਜ ਨਿਰਾਦਰੀ ਕੀਤੀ ਜਾ ਰਹੀ ਹੈ। ਪਰ ਤੁਹਾਡਾ ਕੋਈ ਆਪਦਾ ਕੋਈ ਵਜੂਦ ਤੁਹਾਡਾ ਕੋਈ ਦਿਖਦਾ ਨਹੀਂ ਹੈ, ਸਰਕਾਰ ਦੀ ਕਾਰਗੁਜ਼ਾਰੀ ਨਹੀਂ ਦਿਖਦੀ। ਜਿਹੜੀ ਸਕੂਲਾਂ ਦੀ ਗੱਲ ਕਰ ਲਈਏ, ਕੱਲ ਸਾਨੂੰ ਵਿਦੇਸ਼ੇ ਪਿੰਡ ਤੋਂ ਫੋਨ ਆਇਆ ਸ਼ੇਰਪੁਰ ਦੇ ਵਿੱਚੋਂ, ਕਹਿੰਦੇ ਜੀ ਅੱਜ ਮੰਤਰੀ ਸਾਹਿਬ ਉੱਥੇ ਸਕੂਲ ਦਾ ਉਦਘਾਟਨ ਕਰਨ ਆ ਰਹੇ ਨੇ। ਪਹਿਲਾਂ ਸਾਡੀ ਉੱਥੇ ਭੈਣ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਉਹ ਪੰਜ ਲੱਖ ਰੁਪਏ ਦੀ ਗ੍ਰਾਂਟ ਲੈ ਕੇ ਆਈ, ਤੇ ਉਰੇ ਦੇ ਆਪਣੇ ਨਲਾਇਕ ਹੀ ਕਹੂੰਗਾ, ਉਰੇ ਦੇ ਆਪਣੇ ਨਲਾਇਕ MLA ਵੂਮਨ ਡੇ, ਔਰਤਾਂ ਦਾ ਦਿਨ, ਉਸ ਦਿਨ ਵੂਮਨ ਡੇ ਵਾਲੇ ਦਿਨ ਉਹ ਔਰਤ ਦੇ ਨਾਲ, ਸਾਡੀ ਭੈਣ ਦੇ ਨਾਲ ਧੱਕਾ ਕੀਤਾ ਇਹਨਾਂ ਨੇ। ਪੰਜ ਲੱਖ ਦੀ ਗ੍ਰਾਂਟ ਦਾ ਧੱਕੇ ਦੇ ਨਾਲ ਆਪ ਇੰਟਰਲੋਕਿੰਗ ਦਾ ਇੱਟਾਂ ਦਾ ਜਿਹੜਾ ਗੁਰੂ ਘਰ ਦੇ ਸਾਹਮਣੇ ਲਈ ਗ੍ਰਾਂਟ ਲਿਆਤੀ ਸੀ ਸੜਕ ਪਾਉਣ ਦੇ ਲਈ, ਉਹਦਾ ਉਦਘਾਟਨ ਕਰਨ ਚਲੇ ਗਏ ਧੱਕੇ ਦੇ ਨਾਲ ਤੇ ਭੈਣ ਨੂੰ ਬੁਲਾਇਆ ਵੀ ਨਹੀਂ। ਇਹੋ ਜਿਹੀ ਇਹਨਾਂ ਦੀ ਸੋਚ ਆ ਮਾਤਾਵਾਂ ਭੈਣਾਂ ਦੇ ਪ੍ਰਤੀ ਵੀ। ਵੂਮੈਨਸ ਡੇ ਤੁਹਾਨੂੰ ਤਾਂ ਵੈਸੇ ਹੀ ਹੱਲਾਸ਼ੇਰੀ ਦੇਣੀ ਚਾਹੀਦੀ ਸੀ ਉਹਨਾਂ ਨੂੰ ਨਾਲ ਖੜਾ ਕੇ। ਅੱਜ ਤੁਸੀਂ congress ਪਾਰਟੀ ਦੇ ਦੁਆਰਾ ਬਣਾਏ ਹੋਏ ਸਕੂਲ ਜਿਹੜੇ ਡਿਵੈਲਪਮੈਂਟ ਜਿਨ੍ਹਾਂ ਦੇ ਰਾਹੀਂ ਕੀਤੀ ਗਈ ਆ ਤੇ ਉਹਨਾਂ ਦੇ ਉਦਘਾਟਨ ਕਰਨ ਚੱਲੇ ਹੋ, ਤੁਹਾਨੂੰ ਬੇਇੱਜ਼ਤੀ ਮਹਿਸੂਸ ਨਹੀਂ ਹੁੰਦੀ? ਤੁਹਾਨੂੰ ਤੁਹਾਡੀ ਜਿਹੜਾ ਤੁਹਾਡਾ ਜ਼ਮੀਰ ਕਿੱਥੇ ਮਰ ਗਿਆ ਤੇ ਤੁਹਾਡਾ ਜ਼ਮੀਰ ਮਰ ਚੁੱਕਿਆ ਹੈ ਗੱਲਾਂ ਦੇ ਉੱਤੇ। ਤੇ ਤੁਸੀਂ ਅੱਜ ਉੱਥੇ ਵਿਦੇਸ਼ੇ ਪਿੰਡ ਪਹਿਲਾਂ ਪੰਜ ਲੱਖ ਦੀ ਗ੍ਰਾਂਟ ਦਾ ਉੱਥੇ ਡਾਕਾ ਮਾਰਿਆ, ਉਦਘਾਟਨ ਕਰਨ ਚਲੇ ਗਏ। ਅੱਜ ਵਿਦੇਸ਼ੇ ਦੇ ਵਿੱਚ ਫੇਰ ਦੁਬਾਰਾ ਜਾ ਰਹੇ ਹੋ ਤੇ ਇੱਥੇ ਛਿੰਨੀਵਾਲ ਦੇ ਵਿੱਚ ਬੱਚਿਆਂ ਦੇ ਲਈ ਕੋਈ ਟੀਚਰ ਦਾ ਪ੍ਰਬੰਧ ਨਹੀਂ ਹੈਗਾ। ਇਹ ਕਿਸ ਤਰੀਕੇ ਦੀ ਜਿਹੜੀ ਹੈਗੀ ਆ ਤੁਹਾਡੀ ਐਜੂਕੇਸ਼ਨ ਕ੍ਰਾਂਤੀ, ਕਿਸ ਤਰੀਕੇ ਦੀ ਸਿੱਖਿਆ ਕ੍ਰਾਂਤੀ ਹੈ? ਸਿੱਖਿਆ ਕ੍ਰਾਂਤੀ ਬਿਲਕੁਲ ਫੇਲ ਹੋ ਚੁੱਕੀ ਹੈ। ਪੰਜਾਬ ਦੇ ਵਿੱਚ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਆ। ਆਪਣਾ ਵਿਧਾਨ ਸਭਾ ਹਲਕਾ mehal kalan ਦੇ ਵਿੱਚ ਪੰਡੋਰੀ ਸਾਹਿਬ ਬਿਲਕੁਲ ਫੇਲ ਹੋ ਚੁੱਕੇ ਨੇ। ਅੰਤ ਦੇ ਵਿੱਚ ਮੁੱਦਾ ਨਸ਼ਿਆਂ ਦਾ, ਇਹ ਕਹਿੰਦੇ ਵੀ ਨਸ਼ਿਆਂ ਨੂੰ ਲੈ ਕੇ ਅਸੀਂ ਬਹੁਤ ਜ਼ਿਆਦਾ ਤਕੜੀ ਇੱਕ ਮੁਹਿੰਮ ਚਲਾਈ ਹੋਈ ਆ, ਜਿਹਦਾ ਯੁੱਧ ਨਸ਼ਿਆਂ ਵਿਰੁੱਧ ਜਿਹਦੀ ਮੁਹਿੰਮ ਦਾ ਨਾਮ ਰੱਖਿਆ ਹੋਇਆ। ਮੈਂ ਕਹਿਣਾ ਚਾਹਨਾ ਇਹ ਮੁਹਿੰਮ ਨੂੰ ਇਹਨਾਂ ਨੂੰ ਨਾਮ ਰੱਖਤਾ ਯੁੱਧ ਨਸ਼ਿਆਂ ਵਿਰੁੱਧ, ਪਰ ਮੈਨੂੰ ਐ ਲੱਗਦਾ ਜਿਸ ਤਰੀਕੇ ਦੇ ਨਾਲ ਗਰੀਬ ਲੋਕਾਂ ਦੇ ਘਰ ਢਾਏ ਜਾ ਰਹੇ ਨੇ, ਠੀਕ ਆ, ਨਸ਼ਿਆਂ ਦੇ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਆ। ਮੈਨੂੰ ਐ ਲੱਗਦਾ ਜਿਹੜੇ ਵੱਡੀਆਂ ਮੱਛੀਆਂ ਨੇ ਜਾਂ ਮਗਰਮੱਛ ਨੇ ਉਹਨਾਂ ਨੂੰ ਨਹੀਂ ਫੜਿਆ ਜਾ ਰਿਹਾ, ਗਰੀਬ ਲੋਕਾਂ ਦੇ ਘਰ ਢਾਏ ਜਾ ਰਹੇ ਨੇ। ਮੈਨੂੰ ਇਹ ਲੱਗਦਾ ਵੀ ਇਸ ਮੁਹਿੰਮ ਦਾ ਨਾਮ ਬਦਲ ਕੇ ਯੁੱਧ ਗਰੀਬਾਂ ਦੇ ਵਿਰੁੱਧ ਰੱਖ ਦੇਣਾ ਚਾਹੀਦਾ, ਕਿਉਂਕਿ ਗਰੀਬ ਲੋਕਾਂ ਦੇ ਘਰ ਢਾਹ ਦਿੰਦੇ ਨੇ। ਪਹਿਲਾਂ ਉਹਦਾ ਸੋਰਸ ਪਤਾ ਕਰੋ, ਉਹਦੇ ਪਰਿਵਾਰ ਦੇ ਹੋਰ ਮੈਂਬਰ ਵੀ ਹੈਗੇ ਨੇ। ਤੁਸੀਂ ਆਪ ਹੀ ਵਕੀਲ, ਆਪ ਹੀ ਜੱਜ ਤੇ ਆਪ ਹੀ ਫੈਸਲਾ ਦੇਣ ਵਾਲੇ ਕਿਸ ਤਰੀਕੇ ਤਰੀਕੇ ਦੇ ਹੋ ਸਕਦੇ ਹੋ? ਤੁਸੀਂ ਫੜੋ ਬੰਦੇ ਨੂੰ, ਤੁਹਾਡੀ ਇਹ ਕਮੀ ਆ ਸਰਕਾਰ ਦੀ, ਤੁਸੀਂ ਉਹ ਬੰਦੇ ਨੂੰ ਕਿਉਂ ਨਹੀਂ ਫੜ ਸਕਦੇ? ਉਹਨੂੰ ਫੜ ਕੇ ਬੰਦੇ ਨੂੰ ਅੰਦਰ ਦੇ ਦਿਓ। ਆ ਬਿੰਦਾ ਜੀ ਨੇ ਬਰਨਾਲੇ ਦੇ ਵਿੱਚ ਇੱਕ ਸੰਜੂ ਨਾਮ ਦਾ ਇੱਕ ਤਸਕਰ ਫੜਿਆ ਸੀਗਾ, ਉਹਦੇ ਉੱਤੇ ਦੋ ਦਿਨਾਂ ਬਾਅਦ ਕਾਰਵਾਈ ਕੀਤੀ ਇਹਨਾਂ ਨੇ, ਸਰਕਾਰ ਨੇ, ਬਰਨਾਲੇ ਦੀ ਬਰਨਾਲੇ ਦੀ ਪੁਲਿਸ ਪ੍ਰਸ਼ਾਸਨ ਨੇ। ਜੇ ਨਸ਼ਿਆਂ ਦੇ ਵਿਰੁੱਧ ਯੁੱਧ ਹੈਗਾ ਤੁਹਾਡਾ, ਤੇ ਫਿਰ ਉਸੇ ਦਿਨ ਉਸੇ ਟਾਈਮ ਕਾਰਵਾਈ ਕਿਉਂ ਨਹੀਂ ਕੀਤੀ ਗਈ? ਨਾਲੇ ਉੱਥੇ ਏਐਸਆਈ ਕਹਿੰਦਾ, ਸਾਡੇ ਜਿਹੜੇ ਨਸ਼ਾ ਰੋਕੂ ਕਮੇਟੀ ਦੇ ਪ੍ਰਧਾਨ ਨੇ ਬਿੰਦਾ ਜੀ, ਉਹਨਾਂ ਨੂੰ ਕਹਿੰਦਾ ਕੀ ਪਤਾ ਨਸ਼ਾ ਤੁਹਾਡਾ ਹੋਵੇ ਇਹ। ਇਹੋ ਜਿਹੇ ਸਵਾਲ ਕਰਨੇ ਤੁਹਾਡੀ ਸਰਕਾਰ ਦੇ ਨਲਾਇਕੀਆਂ ਨੇ। ਇਸ ਲਈ ਵਿਧਾਨ ਸਭਾ ਹਲਕਾ mehal kalan ਦੇ ਲੋਕਾਂ ਨੂੰ ਝੂਠ ਬੋਲਣਾ ਪੰਡੋਰੀ ਸਾਹਿਬ ਬੰਦ ਕਰੋ। ਤੇ ਜਿਹੜੀ ਤੁਹਾਡੀਆਂ ਇਹ ਕਰੋੜਾਂ ਰੁਪਏ ਦੀਆਂ ਗ੍ਰਾਂਟਾਂ ਆਈਆਂ ਹੋਈਆਂ ਨੇ, ਸਾਨੂੰ ਕਿਤੇ ਦਿਖਦੀਆਂ ਨਹੀਂ ਗਰਾਊਂਡ ਦੇ ਉੱਤੇ, ਨਾ ਸਰਪੰਚਾਂ ਨੂੰ ਲੱਭਦੀਆਂ ਨੇ। ਮੈਂ ਇਸ ਮਾਧਿਅਮ ਦੇ ਜ਼ਰੀਏ ਪੱਤਰਕਾਰ ਭਰਾ ਭਾਈਚਾਰੇ ਨੂੰ ਵੀ ਬੇਨਤੀ ਕਰਨਾ ਚਾਹਨਾ, ਜਾ ਕੇ ਗਰਾਊਂਡ ਤੇ ਦੇਖੋ, ਇਹਨਾਂ ਨੂੰ ਥੋੜਾ ਜਿਹਾ ਉਜਾਗਰ ਕਰੋ, ਨਹੀਂ ਤਾਂ ਪੰਜਾਬ ਦਾ ਬਹੁਤ ਬੁਰਾ ਹਾਲ ਹੋ ਜਾਣਾ। ਇਹਨਾਂ ਨੇ ਕਿਹਾ ਸੀ ਬੇਅਦਬੀ ਦਾ ਅਸੀਂ ਜਿਹੜਾ ਗੁਰੂ ਸਾਡਾ ਗੁਰੂ ਮਹਾਰਾਜ ਸਾਡੇ, ਉਹਨਾਂ ਨੂੰ ਅਸੀਂ ਇਨਸਾਫ ਦਵਾਵਾਂਗੇ। ਅੱਜ ਤਿੰਨ ਸਾਲ ਹੋ ਗਏ, ਕੋਈ ਇਨਸਾਫ ਦੀ ਗੱਲ ਨਹੀਂ। ਇਹ ਕਹਿੰਦੇ ਹਰ ਇੱਕ ਸਰਕਾਰਾਂ ਇੱਕ ਸਾਲ ਪਹਿਲਾਂ ਕਾਰਵਾਈਆਂ ਕਰਦੀਆਂ ਨੇ, ਕੰਮ ਕਰਦੇ ਨੇ, ਤੁਸੀਂ ਕੀ ਕਰ ਰਹੇ ਹੋ? ਅੱਜ ਤਿੰਨ ਸਾਲ ਲੰਘ ਚੁੱਕੇ ਨੇ, ਤੁਸੀਂ ਕੰਪਲੈਕਸ ਦੀ ਅੱਜ ਗੱਲ ਕਰ ਰਹੇ ਹੋ, ਜਿਹੜਾ ਕਿ ਪੰਜਾਬ ਇੱਥੇ ਇੱਥੇ ਸਾਡੀ ਪਾਰਟੀ ਨੇ ਪਹਿਲਾਂ ਅਨਾਉਂਸ ਕਰ ਚੁੱਕਿਆ ਕੰਪਲੈਕਸ, ਉਹਨੂੰ ਤਾਂ ਬਣਾਉਣ ਦੀ ਤੁਸੀਂ ਜ਼ਰੂਰਤ ਨਹੀਂ ਕੀਤੀ। ਤੁਸੀਂ ਕਹਿੰਦੇ ਸੀਗੇ ਅਸੀਂ ਸਾਡੀਆਂ ਬੀਬੀਆਂ ਨੂੰ ਹਜ਼ਾਰ ਰੁਪਇਆ ਮਹੀਨਾ ਦੇਵਾਂਗੇ, ਅੱਜ ਤਿੰਨ ਸਾਲ ਹੋ ਗਏ। ਤੁਸੀਂ ਤੁਹਾਡੇ ਮੁੱਖ ਮੰਤਰੀ ਨੇ ਕਿਹਾ ਸੀ ਵੀ ਇਸ ਬਜਟ ਦੇ ਵਿੱਚ ਅਸੀਂ ਹਜ਼ਾਰ ਰੁਪਏ ਮਹੀਨੇ ਦੀ ਪ੍ਰੋਵੀਜ਼ਨ ਰੱਖਾਂਗੇ ਤੇ ਉਹ ਹਜ਼ਾਰ ਰੁਪਏ ਮਹੀਨਾ ਹਜ਼ਾਰ ਰੁਪਇਆ ਮਹੀਨਾ ਮਿਲਣ ਲੱਗ ਜੂਗਾ, ਤੇ ਤੁਹਾਡਾ ਦੋ ਤਿੰਨ ਸਾਲ ਲੰਘ ਚੁੱਕੇ ਨੇ, ਸਾਲ ਡੇਢ ਸਾਲ ਰਹਿ ਗਿਆ, ਛੇ ਮਹੀਨੇ ਪਹਿਲਾਂ ਤਾਂ ਚੋਣ ਜਾਬਤਾ ਲੱਗਣ ਦੀ ਵੀ ਗੱਲਾਂ ਚੱਲਣ ਲੱਗ ਜਾਂਦੀਆਂ ਨੇ, ਤੇ ਤੁਸੀਂ ਕੀ ਕਰ ਰਹੇ ਹੋ? ਜਿਹੜੀ ਤੁਸੀਂ ਦੂਸਰਿਆਂ ਤੇ ਤੋਹਮਤ ਲਗਾਉਂਦੇ ਹੋ, ਇਹ ਤੋਹਮਤਾਂ ਪੰਡੋਰੀ ਸਾਹਿਬ ਬੰਦ ਕਰ ਦੇਣੀਆਂ ਚਾਹੀਦੀਆਂ ਨੇ। ਇੱਕ ਕਮਜ਼ੋਰ MLA ਵਿਧਾਨ ਸਭਾ ਹਲਕਾ mehal kalan ਦਾ, ਤੇ ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹਨਾ, ਆਪਾਂ ਪਿਛਲੀਆਂ ਦੋ ਟਰਮਸ ਇਹਨਾਂ ਨੂੰ ਦੇ ਚੁੱਕੇ ਆ MLA ਸਾਹਿਬ ਨੂੰ। ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਕੋਈ ਹਲਕੇ ਦੇ ਲਈ ਚੰਗਾ ਪਾਰਟੀ ਦਾ ਚੰਗਾ ਯੋਗ ਤਕੜਾ ਜਿਹੜੀ ਹਲਕੇ ਦੀ ਗੱਲ ਨੂੰ ਰੱਖ ਸਕੇ ਉਹ MLA ਚਾਹੀਦਾ, ਕਿਉਂਕਿ ਉਰੇ ਦੇ ਲੋਕ ਤਕੜੇ ਨੇ, ਸੱਚੇ ਨੇ ਤੇ ਆਪਣੀ ਗੱਲ ਨੂੰ ਅੱਗੇ ਰੱਖਣਾ ਜਾਣਦੇ ਨੇ, ਤੇ ਉਹ ਉਹ ਉਸ ਦੇ ਵਿੱਚ ਕਿਤੇ ਨਾ ਕਿਤੇ ਆਪਣੇ ਹਲਕੇ ਦਾ MLA ਕਮੀ ਸਾਨੂੰ ਮਹਿਸੂਸ ਹੁੰਦੀ ਆ। ਬਾਕੀ ਜੇ ਤੁਸੀਂ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਬਾਈ ਜੀ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ, ਧੰਨਵਾਦ ਜੀ।